ਆਪਣੇ ਸਾਰੇ ਬਠਿੰਡੇ ਦੇ ਇਲਾਕੇ ਦੇ ਵਿਦਵਾਨ ਸੱਜਣ, ਸਾਹਿਤਕਾਰ ਸੱਜਣ, ਤਰਕਸ਼ੀਲ ਭਰਾ ਸਾਰੇ ਇਕੱਠੇ ਹੋਏ ਹੋ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਔਰ ਮੈਂ ਸਾਹਿਤ ਸਭਾ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਬਈ ਉਹਨੇ ਬਠਿੰਡੇ ਦੇ ਵਿੱਚ ਕਿਸੇ ਨੇ ਹੋਰ ਇਹਦੇ ਤੇ ਕੋਈ ਗੱਲਬਾਤ ਨਹੀਂ ਕੀਤੀ, ਜਿੱਡਾ ਇਹ ਜ਼ਰੂਰੀ ਵਿਸ਼ਾ ਹੈ, ਇਹਦੇ ਤੇ ਇਹ ਸੈਮੀਨਾਰ ਰੱਖਿਆ। ਇਹ ਵੀ ਇਹ ਲੜਾਈ ਦੀ ਸ਼ੁਰੂਆਤ ਹੈ ਤੇ ਮੈਂ ਉਮੀਦ ਕਰਦਾ ਵੀ ਇਹੋ ਜਿਹੇ ਇਕੱਠ ਇੱਥੇ ਹੁੰਦੇ ਰਹਿਣਗੇ। ਇਕੱਲਾ ਇਹ ਮਸਲਾ ਨਹੀਂ, ਮਸਲੇ ਹੋਰ ਬਹੁਤ ਨੇ। ਜਿਹੜੀ ਪ੍ਰਗਤੀਸ਼ੀਲ ਲਹਿਰ ਹੈ ਹਿੰਦੁਸਤਾਨ ਦੀ, ਪੰਜਾਬ ਦੇ ਪ੍ਰਸੰਗ 'ਚ ਵੀ ਔਰ ਉਦੋਂ ਵੀ ਅਗਾਂਹ ਸਾਹਿਤ ਦੇ ਪ੍ਰਸੰਗ 'ਚ ਵੀ, ਬਹੁਤ ਸਾਰੀਆਂ ਐਸੀਆਂ ਗੱਲਾਂ ਹੈ ਜਿਨ੍ਹਾਂ ਤੇ ਸਾਨੂੰ ਐਂ ਜੁੜ ਬੈਠ ਕੇ ਵਿਚਾਰ ਚਰਚਾ ਕਰਨੀ ਚਾਹੀਦੀ ਹੈ ਤੇ ਮੈਨੂੰ ਲੱਗਦਾ ਵੀ ਕਾਫੀ ਸਾਰਥਕ ਸਿੱਟੇ ਨਿਕਲਣਗੇ। ਦੂਸਰੀ ਗੱਲ, ਜਿੱਥੋਂ ਤੱਕ ਟੈਕਨੋਲੋਜੀ ਦਾ ਸਵਾਲ ਹੈ, ਇਹ ਅੱਜ AI ਤੱਕ ਪਹੁੰਚੀ ਹੈ। ਮਨੁੱਖੀ ਇਤਿਹਾਸ ਦੇ ਪ੍ਰਸੰਗ 'ਚ ਆਪਾਂ ਜਦੋਂ ਵੀ ਦੇਖਦੇ ਹਾਂ ਤੇ ਇਹ ਬਹਿਸ ਉਦੋਂ ਵੀ ਚੱਲੀ ਹੋਊ ਜਿੱਦੇ ਕਿਸੇ ਨੇ ਚਾਕੂ ਦੀ ਕਾਢ ਕੱਢੀ ਹੋਣੀ। ਟੈਕਨੋਲੋਜੀ ਜਿਹੜੀ ਹੈ ਜਦੋਂ ਤੋਂ ਸ਼ੁਰੂ ਹੋਈ ਹੈ, ਪੱਥਰ ਦੇ ਹਥਿਆਰਾਂ ਤੋਂ ਲੈ ਕੇ ਜਦੋਂ ਵੀ ਕੋਈ ਨਵੀਂ ਗੱਲ ਆਈ ਹੈ, ਨਵਾਂ ਹਥਿਆਰ ਆਇਆ ਹੈ, ਨਵਾਂ ਵਿਚਾਰ ਆਇਆ ਹੈ, ਔਰ ਲੜਾਈ ਦੇ ਖੇਤਰ 'ਚ ਵੀ, ਫੌਜੀ ਖੇਤਰ 'ਚ ਵੀ ਜਿੰਨਾ ਕੁਛ ਮਨੁੱਖੀ ਇਤਿਹਾਸ ਦੇ ਵਿੱਚ ਆਇਆ ਹੈ, ਉਹ ਇਹ ਸਵਾਲ ਹਰ ਸਮੇਂ ਪੈਦਾ ਹੁੰਦਾ ਰਿਹਾ। ਹੁਣ ਉਹ ਕਾਚੂ ਨਾਲ ਕੋਈ ਕਹਿੰਦਾ ਹੋਊਗਾ ਵੀ ਇਹਦੇ ਨਾਲ ਹੁਣ ਢਿੱਡ ਪਾੜਨਾ ਸੌਖਾ ਹੋ ਗਿਆ। ਇਹ ਤਾਂ ਹੁਣ ਬੰਦੇ ਨੇ ਸੋਚਣਾ ਵੀ ਢਿੱਡ ਪਾੜਨਾ ਕਿ ਸਬਜ਼ੀ ਚੀਰਨੀ ਹੈ। ਸੋ ਇਸ ਕਰਕੇ ਇਹ ਤੋਂ ਭੈਅਭੀਤ ਹੋਣ ਵਾਲੀ ਕੋਈ ਗੱਲ ਨਹੀਂ। ਇਹਦਾ ਕਾਊਂਟਰ ਕਰਨ ਵਾਸਤੇ, ਇਹਦਾ ਮੁਕਾਬਲਾ ਕਰਨ ਵਾਸਤੇ ਸਾਨੂੰ ਬੰਨ ਸੁੱਭ ਕਰਨਾ ਚਾਹੀਦਾ। ਇਤਿਹਾਸਕ ਪ੍ਰਸੰਗ 'ਚ ਦੇਖੀਏ, ਖਾਸ ਤੌਰ ਤੇ ਆਪਣੇ ਇੰਡੀਆ ਜਿਹੜਾ ਹੈ, ਸੂਈ ਤੋਂ ਲੈ ਕੇ ਹਵਾਈ ਜਹਾਜ਼ ਤੱਕ ਤੇ ਹੁਣ AI ਤੱਕ, ਇਹਦੀ ਇਨਵੈਂਸ਼ਨ ਅਸੀਂ ਕਿਉਂ ਨਹੀਂ ਕੀਤੀ? ਸਵਾਲ ਹੈ ਵੀ ਇਹ ਕਾਢਾਂ ਸਾਰੀਆਂ ਸਾਡੇ ਦੇਸ਼ 'ਚ ਕਿਉਂ ਨਹੀਂ ਨਿਕਲੀਆਂ? ਮੈਨੂੰ ਲੱਗਦਾ ਵੀ ਸਾਡੇ ਵਰਗੀ ਉਮਰ ਜਿਹੜੇ 70-72 ਸਾਲੇ ਹੈ, ਉਹਨਾਂ ਦੇ ਦੇਖਣ 'ਚ ਗੱਡੇ ਦਾ ਪਹੀਆ ਹੀ ਹੁੰਦਾ ਸੀ। ਪਿੰਡਾਂ ਦੇ ਵਿੱਚ ਗੱਡੇ ਦਾ ਪਹੀਆ ਹੀ ਹੁੰਦਾ ਸੀ, ਇਹ ਟੈਕਨੀਕ ਹੁੰਦੀ ਸੀ ਜਿਹੜੀ ਉਦੋਂ। ਉਦੋਂ ਬਾਅਦ ਸਾਡੇ ਦੇਖਣ 'ਚ ਹੀ ਰੇਡੀਓ, ਸਾਡੇ ਦੇਖਣ 'ਚ ਹੀ ਟੈਲੀਫੋਨ, ਸਾਡੇ ਦੇਖਣ 'ਚ ਹੀ ਮੋਟਰਾਂ, ਸਾਰਾ ਕੁਝ ਦੇਖਣ 'ਚ ਹੀ ਆਇਆ। ਸਿਰਫ ਰੇਲ ਤੇ ਹਵਾਈ ਜਹਾਜ਼ ਉੱਤੋਂ ਦੀ ਟੱਪਦੇ ਅਸੀਂ ਦੇਖਦੇ ਹੁੰਦੇ, ਜਿਹੜੇ ਸਾਥੋਂ ਪਹਿਲਾਂ ਦੇ। ਸਾਡੇ 72 ਸਾਲਾਂ ਦੇ ਵਿੱਚ ਇੰਨੀ ਵੱਡੀ ਤਬਦੀਲੀ ਜਿਹੜੀ ਆ ਗਈ, ਇਹਦੇ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਹੱਲ ਵੀ ਹੋਈਆਂ ਤੇ ਬਹੁਤ ਸਾਰੀਆਂ ਸਮੱਸਿਆਵਾਂ ਖੜ੍ਹੀਆਂ ਵੀ ਹੋਈਆਂ।
ਅਸੀਂ ਉਹ ਕਰਦੇ ਆਏ ਹਾਂ ਲਗਾਤਾਰ, ਉਹਨਾਂ ਨੂੰ ਹੱਲ ਵੀ ਕਰਦੇ ਆਏ ਹਾਂ, ਉਹਨੂੰ ਵਰਤਦੇ ਰਹੇ ਹਾਂ। ਮਨੁੱਖਤਾ ਦੇ ਹਿੱਤ ਦੇ ਵਿੱਚ ਟੈਕਨੋਲੋਜੀ ਨੂੰ ਔਰ ਬੁੱਧੀ ਨੂੰ ਜਿਹੜੀ ਡਿਵੈਲਪਮੈਂਟ ਹੋਈ ਹੈ, ਉਹਨੂੰ ਤੁਸੀਂ ਵਿਵੇਕ ਦੇ ਨਾਲ ਸਮੇਂ ਦੇ ਸਥਾਨ ਮੁਤਾਬਕ ਕਿਵੇਂ ਲਾਗੂ ਕਰਨਾ, ਕਿਵੇਂ ਵਰਤਣਾ, ਸਵਾਲ ਆਹ ਹੈ। ਸੋ ਇਸ ਤੇ ਬਹਿਸ ਮੁਬਾਹਸਾ ਕਰਨ ਦੀ ਜਿਹੜੀ ਸ਼ੁਰੂਆਤ ਹੈ, ਉਹ ਸਾਹਿਤ ਸਭਾ ਨੇ ਕੀਤੀ ਹੈ। ਮੈਂ ਦੁਬਾਰਾ ਫਿਰ ਇਹਨਾਂ ਦਾ ਇਸ ਮਸਲੇ ਤੇ ਰਿਣੀ ਹਾਂ। ਤੁਸੀਂ ਹੁਣ ਆਪਾਂ ਦੇਖਿਆ ਵੀ ਟੈਕਨੋਲੋਜੀ ਦੇ ਨਾਲ ਇਨਫੋਰਮੇਸ਼ਨ ਟੈਕਨੋਲੋਜੀ ਖਾਸ ਤੌਰ ਤੇ ਜਿੰਨੀ ਇਹ ਪਿਛਲੇ ਸਮੇਂ 'ਚ ਪਹਿਲਾਂ ਰੇਡੀਓ ਆਇਆ, ਫਿਰ ਟੈਲੀਵਿਜ਼ਨ ਆਇਆ, ਹੋਰ ਬਹੁਤ ਸਾਰੀਆਂ ਇਲੈਕਟ੍ਰਿਕ ਡਿਵਾਈਸਿਸ ਆ ਗਈਆਂ, ਜਿਨ੍ਹਾਂ ਨਾਲ ਟੋਟਲ ਸਾਡੇ ਤੱਕ ਬਹੁਤ ਕੁਛ ਆਉਣ ਲੱਗ ਗਿਆ, ਅਸੀਂ ਭੰਬਲ ਭੂਸੇ 'ਚ ਪੈ ਗਏ। ਸੋ ਇਹ ਜਿਵੇਂ ਪਹਿਲਾਂ ਹਥਿਆਰ ਵੱਡੇ ਮੁਲਕਾਂ ਕੋਲੇ ਹੁੰਦੇ ਸੀ, ਹੁਣ ਜਦੋਂ ਬਾਹਰਲੇ ਦੇਸ਼ਾਂ 'ਚ ਸਿਕੰਦਰ ਵਰਗਿਆਂ ਨੇ ਹਮਲਾ ਕੀਤਾ ਹੈ, ਤੇ ਉਹਨਾਂ ਕੋਲੇ ਬਹੁਤ ਟੌਪ ਦੀਆਂ ਤਲਵਾਰਾਂ ਸੀ, ਸਾਡੇ ਟੁੱਟੇ ਜਿਹੇ ਲੋਹੇ ਦੀਆਂ ਉਦੋਂ ਟੁੱਟ ਜਾਂਦੀਆਂ ਸੀ। ਅੰਗਰੇਜ਼ ਜਦੋਂ ਬਾਬਰ ਆਇਆ ਤੇ ਸਾਡੇ ਕੋਲੇ ਕੁਝ ਵੀ ਨਹੀਂ ਸੀ, ਡੰਡਿਆਂ ਨਾਲ ਲੜਦੇ ਸੀ। ਉਹਨਾਂ ਨੇ ਤੋਪ ਲਿਆਂਦੀ ਤੇ ਬਾਬਰ ਜਿੱਤ ਗਿਆ। ਫੇਰ ਹੌਲੀ ਹੌਲੀ ਜਿਉਂ-ਜਿਉਂ ਸਰਮਾਏਦਾਰੀ ਦੀ ਡਿਵੈਲਪਮੈਂਟ ਹੋਈ ਹੈ 15ਵੀਂ ਸਦੀ ਤੋਂ ਲੈ ਕੇ, ਉਹਨਾਂ ਨੇ ਸਾਰੀ ਇਸ ਨੌਲੇਜ ਦੇ ਉੱਤੇ ਉਹ ਵੱਡੇ ਲੋਕਾਂ ਨੇ ਕਬਜ਼ਾ ਕਰ ਲਿਆ। ਪਹਿਲਾਂ ਵੀ ਉਹਨਾਂ ਦੀ ਪ੍ਰਾਪਰਟੀ ਤੇ ਕਬਜ਼ਾ ਸੀ, ਸਾਰੇ ਰਾਜਾ ਮਹਾਰਾਜਿਆਂ ਦੀ ਸਾਰੀ ਜ਼ਮੀਨ ਹੁੰਦੀ ਸੀ, ਸਾਰਾ ਕੁਝ ਉਹਨਾਂ ਕੋਲੇ ਹੀ ਸੀ, ਆਮ ਲੋਕਾਂ ਕੋਲੇ ਤਾਂ ਕੁਝ ਨਹੀਂ ਸੀ। ਸੋ ਦੁਨੀਆ ਦੇ ਵਿੱਚ ਉਹਨਾਂ ਦੀ ਜਿਹੜੀ ਉਹਨਾਂ ਨੂੰ ਕਾਊਂਟਰ ਕਰਨ ਵਾਲੀ ਜਿਹੜੀ ਮਤਲਬ ਸੋਚ ਸੀ, ਉਹ ਵੀ ਬਰਾਬਰ ਪੈਦਾ ਹੋਈ। ਸੋ ਕਦੇ ਵੀ ਨੈਗੇਟਿਵ ਪੋਜ਼ੀਟਿਵ ਖਤਮ ਨਹੀਂ ਹੋਣੇ। ਜਿੱਥੇ ਨੈਗੇਟਿਵ ਆਊਗਾ ਉੱਥੇ ਪੋਜ਼ੀਟਿਵ ਹੋਊ, ਜੇ ਪੋਜ਼ੀਟਿਵ ਹੈ ਨਹੀਂ ਤਾਂ ਨੈਗੇਟਿਵ ਦਾ ਤਾਂ ਕੋਈ ਮਤਲਬ ਹੀ ਨਹੀਂ। ਇਸ ਕਰਕੇ ਦੁਨੀਆ ਦੇ ਵਿੱਚ ਦੁਨੀਆ ਦੇ ਇਤਿਹਾਸ ਤੋਂ ਆਪਾਂ ਸਿੱਖੀਏ ਵੀ ਹਰ ਉਹ ਹਥਿਆਰ, ਹਰ ਉਹ ਵਿਚਾਰ, ਭਾਵੇਂ ਜਿਹੜੇ ਗਲਤ ਵਿਚਾਰ ਨੇ, ਉਹਨਾਂ ਨੂੰ ਕਾਊਂਟਰ ਕਰਨ ਵਾਸਤੇ ਸਾਹਿਤਕਾਰ ਵੀ ਪੈਦਾ ਹੁੰਦੇ ਰਹੇ ਆ, ਵੈਰੀਅਰ ਵੀ ਪੈਦਾ ਹੁੰਦੇ ਰਹੇ ਆ, ਹਰ ਕਿਸਮ ਦੇ ਬੰਦੇ ਪੈਦਾ ਹੁੰਦੇ ਰਹੇ ਆ। ਰੌਲਾ ਇਹ ਹੈ ਵੀ ਉਹ ਸਾਰੀਆਂ ਫੋਰਸਸ ਨੂੰ ਅਸੀਂ ਇਕੱਠੀਆਂ ਕਰਕੇ ਐਸ ਸਮੇਂ ਦੇ ਸਥਾਨ ਮੁਤਾਬਕ ਕਿਵੇਂ ਵਰਤ ਸਕਦੇ। ਹੁਣ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਂਦਾ, 1 ਮਿੰਟ ਦੀ ਹੈ, ਬੜਾ ਚਿਰ ਨਹੀਂ ਲਾਉਣਾ।
अगर आज हनुमान जी को कुछ कहना होता तो वो बोलते, मुझे तुम लोगों को अपना वंशज कहने में शर्म आ रही है। तुम्हारे यहाँ बड़ी से बड़ी कंपनी का सीईओ भी बिल्ली के रास्ता काटने पर अपना रास्ता बदल लेता है। वो पूछते, अरे तुम सीईओ ही हो ना या चूहे हो? वो बोलते, अरे
ਯਾਨੀ ਇਹ ਕੀ ਹੈ? ਇਹ ਬਾਂਦਰ ਬਣਾਇਆ,
हमने तो रावण को घर में घुस
ਬਾਂਦਰ ਬਣਾਇਆ ਹਨੂਮਾਨ ਦਾ, ਯਾਨੀ ਇਹਦੇ ਸੰਕਲਪ ਇਹਦੇ ਪਿੱਛੇ ਹੈ। ਔਰ ਉਹਦੇ ਉੱਤੋਂ ਜਿਹੜਾ ਕੁਝ ਕਹਿ ਰਿਹਾ ਹੈ, ਉਹ ਇਹਨਾਂ ਲੋਕਾਂ ਦਾ ਖੰਡਨ ਕਿਸ ਤਰੀਕੇ ਨਾਲ ਕਰ ਰਿਹਾ ਹੈ।
वो बताते, हमने तो सीने में तीर खाकर राक्षसों से लड़ाई
ਇਹ ਸਾਡੇ ਸਾਹਮਣੇ ਬਾਂਦਰ ਬੋਲੀ ਜਾਂਦਾ ਹੈ
ही डर के बैठ जाते हो।
ਔਰ ਇਹ ਸਾਰੇ ਕੁਝ ਦਾ ਮਲੀਆਮੇਟ ਕਰ ਰਿਹਾ ਵਿਚਾਰਧਾਰਕ ਪੱਧਰ ਤੇ। ਸੋ ਇਸ ਕਰਕੇ ਜੇ ਵੱਧ ਲੋਕ ਜਿਹੜੇ ਐਕਸਪਲੋਇਟ ਹੋ ਰਹੇ ਹੈ, ਐਕਸਪਲੋਇਟ ਕਰਨ ਵਾਲੇ ਥੋੜ੍ਹੇ ਲੋਕ ਹੈ। ਰੌਲਾ ਹੈ ਵੀ ਅਸੀਂ ਇਸ ਹਾਲਤ ਨੂੰ ਸਾਰੀ ਨੂੰ ਸਮਝ ਕੇ ਕਿਵੇਂ ਇਹਨੂੰ ਪਲਟਾਉਣਾ ਹੈ, ਜਿੱਥੋਂ ਇਹਦਾ ਮੁਕਾਬਲਾ ਕਿਵੇਂ ਕਰਨਾ। ਹਥਿਆਰਾਂ ਦਾ ਮੁਕਾਬਲਾ ਹਥਿਆਰਾਂ ਨਾਲ ਹੁੰਦਾ, ਵਿਚਾਰਾਂ ਦਾ ਵਿਚਾਰਾਂ ਨਾਲ ਹੋਊਗਾ। ਇਹ ਜਿਹੜੇ AI ਹੈ, ਇਹਦਾ ਮੁਕਾਬਲਾ ਇਸੇ ਨਾਲ ਹੀ ਕੀਤਾ ਜਾਣਾ। ਸੋ ਅਸੀਂ ਆਪ ਜਾਗਰੂਕ ਹੋਈਏ, ਆਉਣ ਵਾਲੇ ਸਮੇਂ 'ਚ ਇਹਦਾ ਮੁਕਾਬਲਾ ਕਰਨ ਵਾਸਤੇ ਆਪਦੇ ਆਪ ਨੂੰ ਸਮਰੱਥ ਬਣਾਈਏ, ਇਹਨੂੰ ਪੂਰੀ ਤਰ੍ਹਾਂ ਸਮਝੀਏ, ਸਮਝ ਕੇ ਇਹਨੂੰ ਕਿਸ ਤਰ੍ਹਾਂ ਕਾਊਂਟਰ ਕੀਤਾ ਜਾ ਸਕਦਾ ਹੈ ਉਹ ਦੇਖੀਏ। ਕਿਉਂਕਿ ਸੋਸ਼ਲ ਮੀਡੀਆ ਠੀਕ ਆ, ਵੱਡੇ ਵੱਡੇ ਅਦਾਰੇ ਨੇ, ਵੱਡੇ ਵੱਡੇ ਆਮ ਮੇਨ ਸਟਰੀਮ ਮੀਡੀਆ ਹੈਗਾ, ਉਹਦੇ ਵਿੱਚ ਬਹੁਤ ਵੱਡੇ, ਆਪਾਂ ਨੂੰ ਪਤਾ ਵੀ 26 ਚੈਨਲ ਤਾਂ ਇਕੱਲੇ ਅੰਬਾਨੀ ਅਡਾਨੀ ਦੇ ਹੈ। ਉਹ ਹੌਲੀ ਹੌਲੀ ਝੂਠ ਨੇ ਨੰਗਾ ਹੋ ਜਾਣਾ, ਕਿਉਂਕਿ ਪ੍ਰੈਕਟੀਕਲੀ ਤਾਂ ਲੋਕਾਂ ਨਾਲ ਹੀ ਸੰਬੰਧਿਤ ਹੈ ਨਾ ਸਾਰਾ ਕੁਝ। ਇੱਕ ਸਮਾਂ ਆਊਗਾ, ਠੀਕ ਹੈ, ਸਮਾਂ ਇਤਿਹਾਸਕ ਪ੍ਰਸੰਗ ਦੇ ਵਿੱਚ 5, 10, 20, 50 ਸਾਲਾਂ ਦੀ ਕੋਈ ਐਡੀ ਅਹਿਮੀਅਤ ਨਹੀਂ ਹੁੰਦੀ। ਸੋ ਇਹਦਾ ਕਾਊਂਟਰ ਵੀ ਹੋਊਗਾ, ਸਾਰਾ ਕੁਝ ਹੋਊਗਾ। ਰੌਲਾ ਤੇ ਇਹ ਹੈ ਵੀ ਆਪਾਂ ਨੂੰ ਇਸ ਗੱਲ ਬਾਰੇ ਅਵੇਅਰ ਹੋ ਕੇ ਡੂੰਘਾਈ ਨਾਲ ਸੋਚਣ ਦੀ ਲੋੜ ਹੈ ਵੀ ਜਿਹੜੀ ਮਨੁੱਖੀ ਸੰਵੇਦਨਾ ਹੈ ਇਹਦੇ ਤੇ ਇਹ ਕੀ ਅਟੈਕ ਕਰੂਗੀ, ਆਪਾਂ ਇਹਨੂੰ ਕਾਊਂਟਰ ਕਿਵੇਂ ਕਰਾਂਗੇ, ਸਾਹਿਤ ਦੇ ਵਿੱਚ ਇਹ ਕਿੰਨਾ ਦਖਲ ਦੇਊਗੀ, ਉਹਨੂੰ ਅਸੀਂ ਕਿਵੇਂ ਕਾਊਂਟਰ ਕਰਾਂਗੇ। ਇਹ ਮਸ਼ੀਨ ਕਦੇ ਬੰਦੇ ਨਹੀਂ ਚਲਾਉਣੀ ਹੈ, ਮਸ਼ੀਨ ਬੰਦੇ ਦੇ ਅਧੀਨ ਹਮੇਸ਼ਾ ਹੀ ਰਹੂਗੀ। ਇਹ ਠੀਕ ਹੈ ਵੀ ਲੁਟੇਰੀਆਂ ਜਮਾਤਾਂ ਕੋਲੇ ਟੈਕਨੋਲੋਜੀ ਹੈਗੀ ਹੈ, ਇਸ ਵੇਲੇ ਉਹ ਦੁਨੀਆ ਦੇ ਵਿੱਚ ਭਾਰੂ ਹਾਲਤ 'ਚ ਹੈਗੀਆਂ। ਤਰਕਸ਼ੀਲ ਸੁਸਾਇਟੀ ਦਾ ਜਿੱਥੋਂ ਤੱਕ ਸਵਾਲ ਹੈ, ਜਦੋਂ ਅਸੀਂ ਇਹ 84 'ਚ ਬਣਾਈ ਸੀ, ਅਸੀਂ ਵੀ ਨਹੀਂ ਸੋਚਿਆ ਸੀ ਵੀ ਇਹ ਐਂ ਹੋ ਜਾਊਗਾ ਤੇ ਇੱਥੋਂ ਤੱਕ ਇਹ ਗੱਲ ਤੁਰ ਜੂਗੀ, ਕਿਉਂਕਿ ਇਹਦਾ ਸਪੇਸ ਪਿਆ ਸੀ ਸਮਾਜ ਦੇ ਵਿੱਚ, ਇਹਦਾ ਸਪੇਸ ਪਿਆ ਸੀ ਤੇ ਜਿਹੜੀ ਪ੍ਰਗਤੀਸ਼ੀਲ ਲਹਿਰ ਸੀ ਉਹਨੇ ਇਸ ਨੂੰ ਐਡਰੈਸ ਨਹੀਂ ਕੀਤਾ ਸੀ। ਖਲਾਅ ਸੀ, ਉਸ ਖਲਾਅ ਦੇ ਵਿੱਚ ਖਾਲੀ ਥਾਂ ਤੇ ਬੂਟਾ ਉੱਗੜਦਾ, ਕਦੇ ਬੋਹੜ ਥੱਲੇ ਕੋਈ ਦਰਖਤ ਹੋਇਆ ਵੇਖਿਆ? ਕਦੇ ਨਹੀਂ ਹੁੰਦਾ। ਸੋ ਇਸ ਕਰਕੇ ਸਾਨੂੰ ਇਹ ਜਿਹੜਾ ਖਲਾਅ ਪੈਦਾ ਹੋਇਆ ਨਾ, ਇਹਨੂੰ ਭਰਨ ਦੀ ਲੋੜ ਹੈ ਤੇ ਨਿਹਚਾ ਦੇ ਨਾਲ, ਮਜ਼ਬੂਤੀ ਨਾਲ ਇਹਨੂੰ ਅੱਗੇ ਤੋਰਨ ਦੀ ਲੋੜ ਹੈ। ਜਿੱਥੋਂ ਤੱਕ ਪੋਲਿਟਿਕਸ ਦਾ ਸਵਾਲ ਹੈ, ਪੋਲਿਟਿਕਸ ਦੇ ਵਿੱਚ ਜਿਹੜਾ ਪ੍ਰਚਾਰ ਪ੍ਰਸਾਰ ਦਾ ਜਿਹੜਾ ਕੰਮ ਹੈ, ਇਸ ਵੇਲੇ ਸਾਨੂੰ ਪਤਾ ਹੈ ਵੀ ਉਹ ਵੱਡੇ ਪੱਧਰ ਦੇ ਉੱਤੇ ਕਾਰਪੋਰੇਟ ਅਦਾਰਿਆਂ ਕੋਲੇ ਹੈ ਤੇ ਉਹ ਵੱਡੇ ਪੱਧਰ ਦੇ ਉੱਤੇ ਪ੍ਰਚਾਰ ਕਰ ਰਹੇ ਹੈ, ਪਰ ਉਹਦਾ ਅਲਟਰਨੇਟਿਵ ਵੀ ਕੋਈ ਨਾ ਕੋਈ ਆ ਜਾਂਦਾ। ਸੋਸ਼ਲ ਮੀਡੀਆ ਤੇ ਅਸੀਂ ਸਰਗਰਮ ਹੋ ਸਕਦੇ ਹਾਂ। ਸੋਸ਼ਲ ਇਕੱਲੇ ਇਕੱਲਾ ਬੰਦਾ ਹੁਣ ਤਾਂ ਚੈਨਲ ਹੈ, ਪਰ ਅਸੀਂ ਕਈ ਦਫਾ ਅਵੇਅਰ ਨਹੀਂ ਹੁੰਦੇ। ਇਹੋ ਜਿਹੀ ਸਮੱਗਰੀ AI ਦੇ ਉੱਤੇ ਵੀ ਉਹਨਾਂ ਨੂੰ ਕਾਊਂਟਰ ਕਰਨ ਵਾਸਤੇ ਬਹੁਤ ਪਈ ਹੈ, ਸਾਨੂੰ ਉਹਦਾ ਪਤਾ ਨਹੀਂ, ਇੱਕ ਇੱਕ ਦੂਜੇ ਨਾਲ ਸ਼ੇਅਰ ਨਹੀਂ ਕਰਦੇ, ਕਿ ਉਹਨੂੰ ਐਨ ਸਟ੍ਰੀਮਲਾਈਨ ਕਰਕੇ ਇੱਕ ਅਟੈਕ ਦੇ ਤੌਰ ਤੇ ਸਾਨੂੰ ਕਰਨ ਦੀ ਲੋੜ ਹੈ। ਮੇਰੇ ਕੋਲ ਅਨੇਕਾਂ ਚੈਨਲ ਇਹੋ ਜਿਹੇ ਹੈ ਜਿਹੜੇ AI ਨੂੰ ਵਰਤ ਕੇ ਉਹਨਾਂ ਨੂੰ ਕਾਊਂਟਰ ਕਰ ਰਹੇ।
ਆਪਣੀ ਸਮਰੱਥਾ ਮੁਤਾਬਕ। ਠੀਕ ਆ, ਉਹ ਚੈਨਲ ਬੰਦ ਵੀ ਕਰ ਦਿੰਦੇ ਆ, ਉਹ ਫਿਰ ਹੋਰ ਚਲਾ ਲੈਂਦੇ ਆ। ਉਹ ਬੰਦ ਕਰ ਦਿੰਦੇ ਆ, ਉਹ ਹੋਰ ਚਲਾ ਲੈਂਦੇ ਆ, ਨਵਾਂ ਚਲਾਉਂਦੇ। ਭਾਲਣ ਵਾਲੇ ਨੂੰ ਜਿਹੜੀ ਚੀਜ਼ ਦੀ ਲੋੜ ਆ ਨਾ, ਉਹ ਜਿੱਥੋਂ ਮਰਜ਼ੀ ਜਾ ਲੱਭੇ, ਲੱਭ ਲੈਂਦਾ। ਸੋ ਇਸ ਕਰਕੇ ਆਪਾਂ ਨੂੰ ਇਹੋ ਜਿਹੀ ਸਮੱਗਰੀ ਜਿੰਨੀ ਵੀ ਪਈ ਆ, ਉਹਨਾਂ ਨੂੰ ਇੱਕ ਦੂਜੇ ਨਾਲ ਸ਼ੇਅਰ ਕਰਦੇ ਹੋਏ ਉਹਨੂੰ ਐਕਸਪੈਂਡ ਕਰਨ ਦੀ ਲੋੜ ਹੈ, ਦੂਰ ਤੱਕ ਪਹੁੰਚਾਉਣ ਦੀ ਲੋੜ ਹੈ। ਹੋਰ ਇਹਦਾ ਕੋਈ ਹੱਲ ਨਹੀਂ। AI ਦਾ ਜਿਹੜਾ ਮੁਕਾਬਲਾ, ਉਹ AI ਨਾਲ ਹੀ ਕੀਤਾ ਜਾਊਗਾ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਨੂੰ ਸੰਬੋਧਿਤ ਹੋਈਏ। ਮੈਂ ਬਹੁਤਾ ਟੈਕਨੀਕਲ ਮਾਹਰ ਨਹੀਂ ਇਸ ਗੱਲ ਦਾ, ਪਰ ਸਾਨੂੰ ਇਹ ਮਹਾਰਤ ਹਾਸਲ ਕਰਨੀ ਪਊ। ਸੋਸ਼ਲ ਮੀਡੀਆ ਤੇ ਕਿਵੇਂ ਕਰਨਾ ਹੈ, ਇਹਨੂੰ ਕਿਵੇਂ ਵਰਤਣਾ ਹੈ, ਤੇ ਅਸੀਂ ਆਪਦੇ ਪੇਪਰ ਰਾਹੀਂ ਇਹਦੀ ਕੋਸ਼ਿਸ਼ ਕਰਦੇ ਰਹਾਂਗੇ। ਪੋਲਿਟਿਕਸ ਦੇ ਪੱਧਰ ਦੇ ਉੱਤੇ ਵੀ ਅਸੀਂ ਕੋਸ਼ਿਸ਼ ਕਰਾਂਗੇ ਇਹੋ ਜਿਹੀਆਂ ਫੋਰਸਸ ਨੂੰ, ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਨੂੰ ਇੱਕ ਪਲੇਟਫਾਰਮ ਤੇ ਘੱਟੋ ਘੱਟ ਪ੍ਰੋਗਰਾਮ ਤੇ ਕਿਵੇਂ ਨੇੜੇ ਲਿਆਂਦਾ ਜਾਵੇ, ਇਹ ਸਾਡੇ ਸਾਹਮਣੇ ਸਵਾਲ ਹੈ। ਸਾਡੇ ਸਾਹਮਣੇ ਇਹ ਬਹੁਤ ਮਤਲਬ ਇੱਕ ਵਿਰਾਟ ਸਮੱਸਿਆ ਪੈਦਾ ਹੋਈ ਹੈ ਵੀ ਜਿਹੜੇ ਪ੍ਰਗਤੀਸ਼ੀਲ ਲੋਕ ਹੈਗੇ ਆ, ਉਹਨਾਂ ਨੂੰ ਆਪਣੇ ਆਪ ਨੂੰ ਕਿਵੇਂ ਉਹ ਯਕਜਹਿਤੀ ਮਤਲਬ ਕਰਨ ਤੇ ਇਕੱਠੇ ਹੋ ਕੇ ਇਸ ਲੜਾਈ ਨੂੰ ਲੜਨ। ਸੋਸ਼ਲ ਪੱਧਰ ਦੇ ਉੱਤੇ ਵੀ ਆ ਕੀ ਕੁਛ ਉੜੀਸਾ 'ਚ ਹੋ ਰਿਹਾ, ਸਿਰ ਮੁੰਨੀ ਜਾਂਦੇ ਆ, ਠੀਕ ਹੈ ਨਾ? ਧਾਰਮਿਕ ਕੱਟੜਪੰਥੀ ਆਪਣਾ ਚਲਾਈ ਜਾਂਦੇ ਆ ਸਮਾਜਿਕ ਪੱਧਰ ਤੇ, ਔਰ ਅੱਗੇ ਆਰਥਿਕ ਪੱਧਰ ਦੇ ਉੱਤੇ ਵੀ ਸਾਡੇ ਵਾਸਤੇ ਬਹੁਤ ਵੱਡੇ ਚੈਲੰਜ ਹੈ। ਸੱਭਿਆਚਾਰਕ ਪੱਧਰ ਦੇ ਉੱਤੇ ਤਰਕਸ਼ੀਲ ਸੁਸਾਇਟੀ ਕੰਮ ਕਰ ਰਹੀ ਹੈ। ਮੈਂ ਸਮਝਦਾ ਵੀ ਜਿਵੇਂ RSS ਕਰ ਰਹੀ ਹੈ ਨਾ ਉਹਨਾਂ ਵਾਸਤੇ, ਜੇ ਤੁਸੀਂ ਸਾਰੇ ਜ਼ੋਰ ਲਾਓਗੇ ਤਾਂ RSS ਦੇ ਮੁਕਾਬਲੇ ਤੇ ਤਰਕਸ਼ੀਲ ਸੁਸਾਇਟੀ ਖੜ੍ਹੀ ਹੋ ਸਕਦੀ ਹੈ। ਇਹੋ ਜਿਹੀਆਂ 50 ਆਰਗੇਨਾਈਜੇਸ਼ਨਾਂ ਵੀ ਚਲਾ ਸਕਦੀ ਹੈ, ਸਟੂਡੈਂਟਾਂ 'ਚ ਵੀ ਚਲਾ ਸਕਦੀ ਹੈ, ਔਰ ਕਿਸਾਨਾਂ 'ਚ, ਮਜ਼ਦੂਰਾਂ 'ਚ, ਥਾਂ ਥਾਂ ਤੇ ਜਿਹੜੀ ਪ੍ਰਗਤੀਸ਼ੀਲ ਵਿਚਾਰਧਾਰਾ ਹੈ, ਉਹਨੂੰ ਐਕਸਪੈਂਡ ਕੀਤਾ ਜਾ ਸਕਦਾ ਹੈ। ਔਰ ਫਿਲਾਸਫੀਕਲੀ ਆਧਾਰ ਜਿਹੜਾ ਹੈਗਾ, ਉਹ ਸਮਝਦੇ ਹਾਂ ਅਸੀਂ ਵੀ ਅਸੀਂ ਵੀ ਹਲੇ ਊਣੇ ਹਾਂ, ਬਹੁਤ ਸਾਰੀਆਂ ਗੱਲਾਂ ਦਾ ਸਾਨੂੰ ਵੀ ਨਹੀਂ ਪਤਾ। ਔਰ ਤੁਹਾਡੇ ਸਹਿਯੋਗ ਨਾਲ ਅਸੀਂ ਇਹ ਸਮਝਾਂਗੇ ਵੀ ਸਾਰੇ ਚਾਰਾਂ ਖੇਤਰਾਂ ਦੇ ਵਿੱਚ ਹੀ ਇਸ ਲੜਾਈ ਨੂੰ ਅੱਗੇ ਤੋਰਿਆ ਜਾਵੇ ਤੇ ਇਹਨੂੰ ਯਕਜਹਿਤੀ ਬਣਾਈ ਜਾਵੇ, ਇਕੱਠੇ ਹੋ ਕੇ। ਜਿਵੇਂ ਬਠਿੰਡੇ ਦੇ ਵਿੱਚ ਆਪਾਂ ਸਾਰੇ ਅੱਜ ਪ੍ਰਗਤੀਸ਼ੀਲ ਬੰਦੇ ਇਕੱਠੇ ਹੋਏ ਆ, ਐਂ ਲਹਿਰ ਬਣਾਈ ਜਾਵੇ ਇੱਕ ਪੂਰੀ, ਜਿਹਦੇ ਨਾਲ ਸਾਡੀ ਨੌਲੇਜ ਵੀ ਵਧੇ, ਅਸੀਂ ਇਸ ਨੂੰ ਕਾਊਂਟਰ ਕਰ ਸਕੀਏ, ਕੰਟਰੋਲ 'ਚ ਕਰ ਸਕੀਏ। ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਬੜੇ ਇਸ ਪ੍ਰੋਗਰਾਮ ਦੇ ਵਿੱਚ ਸਾਥੀ ਬਹੁਤ ਸਾਡੀ ਉਮੀਦ ਤੋਂ ਜ਼ਿਆਦਾ ਆਏ ਨੇ, ਇਹਦੇ ਲਈ ਸਾਰਿਆਂ